ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, Gharelu Channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪੰਜ ਆਈਡੀਆ ਸ਼ੇਅਰ ਕਰਾਂਗੇ। ਪਹਿਲਾ ਆਈਡੀਆ ਪਹਿਲਾ ਆਈਡੀਆ ਆਪਣਾ ਹੈਗਾ ਧਨੀਏ ਬਾਰੇ। ਜਦੋਂ ਆਪਾਂ ਧਨੀਆ ਲੈ ਕੇ ਆਉਂਦੇ ਹਾਂ, ਪਹਿਲਾਂ ਜਿਹੜੇ ਖਰਾਬ ਪੱਤੇ ਆ ਉਹਨਾਂ ਨੂੰ ਕੱਢ ਦਿਓ, ਸਾਫ਼ ਕਰ ਲਓ। ਫਿਰ ਆਪਾਂ ਇਹਨੂੰ ਇੱਕ ਦੋ ਮਿੰਟ ਪਾਣੀ 'ਚ ਭਿਉਂਵਾਂਗੇ। ਇਹ 'ਤੇ ਮਿੱਟੀ ਲੱਗੀ ਹੁੰਦੀ ਹੈ, ਮਿੱਟੀ ਗਿੱਲੀ ਹੋ ਜਾਂਦੀ ਹੈ। ਫਿਰ ਬਾਅਦ 'ਚ ਤੁਸੀਂ ਇੱਕ ਦੋ ਮਿੰਟਾਂ ਬਾਅਦ ਇਹਨੂੰ ਧੋ ਦੋ ਤਿੰਨ ਪਾਣੀਆਂ 'ਚ, ਫਿਰ ਚੰਗੀ ਤਰ੍ਹਾਂ ਸਾਫ਼ ਹੋ ਜੂ। ਨਹੀਂ ਮਿੱਟੀ ਵਿੱਚ ਰਹਿ ਜਾਂਦੀ ਹੈ ਜੇ ਆਪਾਂ ਨਹੀਂ ਭਿਉਂਦੇ ਤਾਂ। ਆਈਡੀਆ ਨੰਬਰ ਟੂ, ਆਪਾਂ ਜਦੋਂ ਸਬਜ਼ੀ ਬਣਾਉਂਦੇ ਹਾਂ ਤਾਂ ਆਪਾਂ ਕੜਛੀ ਨੂੰ ਬਾਹਰ ਕੱਢ ਕੇ ਕਈ ਵਾਰ ਗੈਸ 'ਤੇ ਰੱਖ ਦਿੰਦੇ ਹਾਂ, ਗੈਸ ਗੰਦਾ ਹੋ ਜਾਂਦਾ ਜਾਂ ਗੈਸ 'ਤੇ ਕੁਛ ਡੁੱਲਿਆ ਹੁੰਦਾ ਉਹ ਕੜਛੀ 'ਤੇ ਲੱਗ ਜਾਂਦਾ। ਆਪਾਂ ਪਲੇਟ ਰੱਖ ਲਾਂਗੇ, ਉਹਦੇ ਉੱਪਰ ਕੜਛੀ ਰੱਖ ਦਾਂਗੇ, ਗੈਸ ਵੀ ਨਹੀਂ ਗੰਦਾ ਹੋਊ। ਆਈਡੀਆ ਨੰਬਰ ਥ੍ਰੀ, ਆ ਗੈਸ ਲਾਈਟਰ ਆਪਾਂ ਮੈਗਨੇਟ ਲੈ ਲਿਆ, ਗੈਸ ਲਾਈਟਰ ਹੈ। ਇਹ ਕਈ ਵਾਰ ਗੈਸ ਦੇ ਥੱਲੇ ਚਲਿਆ ਜਾਂਦਾ, ਲੱਭਦਾ ਨਹੀਂ, ਜਾਂ ਗੈਸ ਦੇ ਉੱਪਰ ਰੱਖ ਦਿੰਦੇ ਹਾਂ, ਚਾਹ ਉਬਲ ਜਾਂਦੀ, ਖਰਾਬ ਹੋ ਜਾਂਦਾ। ਆਪਾਂ ਫਰਿੱਜ ਹੈ ਰਸੋਈ 'ਚ ਆਪਣੇ, ਇਹਦੇ ਉੱਪਰ ਮੈਗਨੇਟ ਲਾ ਦਾਂਗੇ ਅਤੇ ਲਾਈਟਰ ਲਾ ਦਾਂਗੇ, ਆਸਾਨੀ ਨਾਲ ਲੱਭ ਜੂ। ਜੇ ਤੁਹਾਡੀ ਫਰਿੱਜ ਰਸੋਈ ਤੋਂ ਬਾਹਰ ਆ ਤਾਂ ਤੁਸੀਂ ਕਿਸੇ ਵੀ ਲੋਹੇ ਦੀ ਚੀਜ਼ 'ਤੇ ਮੈਗਨੇਟ ਲਾ ਕੇ ਫਿਰ ਲਾਈਟਰ ਲਾ ਦਿਓ। ਜਦੋਂ ਗੈਸ ਚਲਾਉਣਾ ਤਾਂ ਲੈ ਲਓ, ਫਿਰ ਇੱਥੇ ਹੀ ਰੱਖ ਦਿਓ। ਆਈਡੀਆ ਨੰਬਰ ਫੋਰ, ਆਪਣਾ ਮਿਕਸੀ ਕੱਪ ਹੈ। ਆਪਾਂ ਇਹਨੂੰ ਸਾਫ਼ ਕਰਕੇ ਜੋ ਸੁਕਾਉਣੇ ਆ, ਇਸ ਤਰ੍ਹਾਂ ਟੇਢਾ ਰੱਖਣਾ, ਇਸ ਤਰ੍ਹਾਂ ਨਹੀਂ ਰੱਖਣਾ, ਇਸ ਤਰ੍ਹਾਂ ਆਪਾਂ ਇਹਨੂੰ ਢੱਕਣ 'ਤੇ ਟੇਢਾ ਰੱਖਣਾ, ਫਿਰ ਇਹ ਕਦੇ ਵੀ ਖਰਾਬ ਨਹੀਂ ਹੁੰਦਾ, ਜਾਮ ਨਹੀਂ ਹੁੰਦਾ। ਜੇ ਆਪਾਂ ਇਸ ਤਰ੍ਹਾਂ ਰੱਖਦੇ ਹਾਂ ਲਿਡ ਦੇ ਉੱਪਰ ਤਾਂ ਲਿਡ ਜਿਹੜਾ ਇਹ ਢੱਕਣ ਹੈ ਇਹ ਖਰਾ ਉਹ ਸੁੱਕਦਾ ਨਹੀਂ ਗਾ। ਆਪਾਂ ਇਸ ਸਟੈਂਡ 'ਤੇ ਇਹਨੂੰ ਢੱਕਣ ਨੂੰ ਰੱਖ ਦਾਂਗੇ, ਫਿਰ ਇਹਨੂੰ ਕੱਪ ਨੂੰ ਰੱਖ ਦਾਂਗੇ, ਦੋਨੇ ਆਸਾਨੀ ਨਾਲ ਸੁੱਕ ਜਾਣਗੇ। ਆਈਡੀਆ ਨੰਬਰ ਫਾਈਵ, ਇਹ ਲਿਡ ਆਪਾਂ ਜਦੋਂ ਧੋਣੇ ਆ ਤਾਂ ਇਹ ਜਿਹੜੇ ਅੱਖਰ ਲਿਖੇ ਹੁੰਦੇ ਆ ਉਹਨਾਂ 'ਚ ਮੈਲ ਰਹਿ ਜਾਂਦੀ ਹੈ, ਉਹ ਨਿਕਲਦੀ ਨਹੀਂ। ਆਪਾਂ ਇੱਕ ਬਰੱਸ਼ ਲੈ ਲਾਂਗੇ। ਰਸੋਈ 'ਚ ਤੁਸੀਂ ਇੱਕ ਨਵਾਂ ਹੀ ਬਰੱਸ਼ ਰੱਖ ਲਓ, ਭਾਂਡੇ ਕਈ ਵਾਰੀ ਸਾਫ਼ ਕਰਨੇ ਹੁੰਦੇ ਆ, ਤਾਂ ਇਹ ਆਪਾਂ ਜੋ ਵੀ ਤੁਸੀਂ ਯੂਜ਼ ਕਰਦੇ ਹੋ ਭਾਂਡੇ ਸਾਫ਼ ਕਰਨ ਲਈ ਉਹ ਬਰੱਸ਼ 'ਤੇ ਲਾ ਲਾਂਗੇ। ਇਸ ਤਰ੍ਹਾਂ ਆਪਾਂ ਕੋਈ ਡਿਜ਼ਾਈਨਦਾਰ ਭਾਂਡਾ ਉਹਨੂੰ ਵੀ ਤੁਸੀਂ ਇਸ ਤਰ੍ਹਾਂ ਬਰੱਸ਼ ਨਾਲ ਸਾਫ਼ ਕਰੋ। ਦੇਖੋ ਐਨ ਚੰਗੀ ਤਰ੍ਹਾਂ ਸਾਫ਼ ਹੋ ਗਿਆ। ਥੋੜ੍ਹਾ ਜਿਹਾ ਰਹਿ ਗਿਆ ਇੱਥੋਂ, ਇੱਥੋਂ ਰਹਿ ਗਿਆ ਥੋੜ੍ਹਾ ਜਿਹਾ, ਇਹ 'ਤੇ ਵੀ ਆਪਾਂ ਬਰੱਸ਼ ਮਾਰ ਦਿੰਦੇ ਹਾਂ।
ਵੈਸੇ ਇਹ ਅੱਖਰ ਸਾਫ਼ ਨਹੀਂ ਹੁੰਦੇ, ਹੁਣ ਚੰਗੀ ਤਰ੍ਹਾਂ ਸਾਫ਼ ਹੋ ਗਏ। ਜੇ ਤੈਨੂੰ ਇਹ ਟ੍ਰਿਕ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ।